ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ, ਮੈਂ ਤੁਹਾਡੇ ਨਾਲ ਐਕਸਪੀਰੀਅੰਸ ਸਾਂਝਾ ਕਰ ਰਿਹਾ ਹੀਰੋ ਮੈਸਟਰੋ ਦਾ ਜੀ, ਜਿਹੜੀ ਕਿ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਦੇ ਫੀਚਰ ਦੇਖ ਕੇ ਲਈ ਸੀ। ਉਦੋਂ ਐਕਟਿਵਾ ਵੀ ਬਹੁਤ ਸ਼ਾਨਦਾਰ ਆਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਪਰ ਮੈਂ ਇਹਦੇ ਫੀਚਰ ਦੇਖ ਕੇ ਮੈਂ ਹੀਰੋ Maestro Edge ਲਈ ਸੀ। ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸਾਂਗਾ ਵੀ ਆਪਾਂ ਨੂੰ ਇੱਕ ਰਿਲਾਇਬਲ ਚੀਜ਼ ਲੈਣੀ ਚਾਹੀਦੀ ਹੈ ਕਿ ਇੱਕ ਫੀਚਰ ਵਾਲੀ ਗੱਡੀ ਲੈਣੀ ਚਾਹੀਦੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਜੀ ਜੇਕਰ ਤੁਹਾਡੇ ਨਾਲ ਵੀ ਇਹੋ ਜਿਹਾ ਐਕਸਪੀਰੀਅੰਸ ਹੋਇਆ ਹੋਵੇ ਜੀ। ਗੱਲ ਹੈ ਜੀ ਦੋ ਹਜ਼ਾਰ ਅਠਾਰਾਂ ਦੀ। ਐਕਟਿਵਾ ਦਾ ਇੰਜਣ ਬਹੁਤ ਜ਼ਿਆਦਾ ਵਧੀਆ ਆ ਰਿਹਾ ਸੀ ਉਦੋਂ, ਰਿਲਾਇਬਲ ਸੀ, ਪਰ ਫੀਚਰ ਪੱਖੋਂ ਮਾਰ ਖਾ ਰਹੀ ਸੀ। ਜਿਵੇਂ ਕਿ ਉਹਦੇ ਓਇਲ ਟੈਂਕ ਹੈ ਜਿਹੜਾ, ਉਹ ਸੀਟ ਚੱਕ ਕੇ ਹੀ ਫਿਲ ਕਰਨਾ ਪੈਂਦਾ ਸੀ, ਹੋਰ ਕੋਈ ਆਪਸ਼ਨ ਨਹੀਂ ਸੀ। ਡਿਸਪਲੇ ਨਾਰਮਲ ਸੀ ਅਤੇ ਲਾਈਟ ਦੇ ਵਿੱਚ ਹੈਲੋਜਨ ਬੱਲਬ ਮਿਲਦਾ ਸੀ ਛੋਟਾ ਜਿਹਾ। ਅਤੇ ਸਭ ਤੋਂ ਵੱਡੀ ਖਾਮੀ ਜਿਹੜੀ ਐਕਟਿਵਾ ਦੀ ਸੀ, ਸਿੰਗਲ ਸ਼ੌਕਰ ਸੀ ਉਸ ਟਾਈਮ ਟਾਇਰ ਦੇ ਵਿੱਚ, ਜਿਹੜਾ ਕਿ ਬਿਲਕੁਲ ਕੰਫਰਟੇਬਲ ਨਹੀਂ ਸੀ। ਫਿਰ ਉਸ ਟਾਈਮ 'ਤੇ ਐਂਟਰੀ ਹੁੰਦੀ ਹੈ ਜੀ ਹੀਰੋ Maestro Edge ਦੀ, ਜਿਹੜੀ ਕਿ ਫੀਚਰਾਂ ਦੇ ਨਾਲ ਭਰਪੂਰ ਸੀ। ਜਿਵੇਂ ਕਿ ਐਲ ਈ ਡੀ ਬੱਲਬ ਸੀ ਉਹਦੇ ਵਿੱਚ, ਡਿਸਪਲੇ ਉਹਦੀ ਜਿਹੜੀ ਡਿਜੀਟਲ ਦਿੱਤੀ ਗਈ ਸੀ, ਬਹੁਤ ਜ਼ਿਆਦਾ ਫੀਚਰ ਦਿੱਤੇ ਗਏ ਸੀ, ਜਿਵੇਂ ਕਿ ਸ਼ੌਕਰ ਵਗੈਰਾ ਦੇਖ ਰਹੇ ਹੋ ਤੁਸੀਂ, ਉਹਦੇ ਡਬਲ ਸ਼ੌਕਰ ਸੀ ਅਤੇ ਇੱਕ ਕੀ ਦੇ ਵਿੱਚ ਸਾਰੇ ਫੀਚਰ ਦਿੱਤੇ ਗਏ ਸੀ, ਜਿਵੇਂ ਜਿਵੇਂ ਸਕੂਟੀ ਦੇ ਪੈਟਰੋਲ ਟੈਂਕ ਨੂੰ ਖੋਲ੍ਹਣਾ, ਸੀਟ ਨੂੰ ਖੋਲ੍ਹਣਾ, ਉਹਦੇ ਇਗਨੀਸ਼ਨ ਸਵਿੱਚ ਦੇ ਵਿੱਚ ਹੀ ਮੌਜੂਦ ਸੀ। ਬੂਟ ਦੇ ਵਿੱਚ ਉਹਦੇ ਲਾਈਟ ਦਿੱਤੀ ਗਈ ਸੀ, ਜਿਹੜੀ ਕਿ ਬੜੀ ਯੂਜ਼ਫੁਲ ਸੀ। ਅਤੇ ਕੰਪਨੀ ਦੇ ਮੁਤਾਬਕ ਗੱਡੀ ਦੀ ਐਵਰੇਜ ਵੀ ਕਾਫੀ ਜ਼ਿਆਦਾ ਦੱਸੀ ਜਾਂਦੀ ਸੀ, ਜਿਹੜੀ ਕਿ ਸੱਠ ਕਿਲੋਮੀਟਰ ਪ੍ਰਤੀ ਲੀਟਰ ਦੇ ਹਿਸਾਬ ਨਾਲ ਸੀ, ਜੋ ਕਿ ਦਿੱਤੀ ਵੀ। ਪਰ ਸਕੂਟਰ ਨੇ ਦੋ ਸਾਲਾਂ ਬਾਅਦ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਕਿ ਇਹਦੀ ਸ਼ੁਰੂ ਦੇ ਵਿੱਚ ਸਟਾਰਟਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗੀ। ਇੰਜਨ ਓਇਲ ਤਾਂ ਇਸ ਦੇ ਨਾਲ ਹੀ ਰੱਖਣਾ ਪੈਂਦਾ ਸੀ। ਇੰਜਣ ਦੀ ਕਿੱਕ ਸ਼ੁਰੂ ਤੋਂ ਹੀ ਖਰਾਬ ਸੀ, ਹੈਂਡਲ ਇਹਦਾ ਬਹੁਤ ਜ਼ਿਆਦਾ ਭਾਰਾ ਹੋ ਚੁੱਕਿਆ ਸੀਗਾ ਅਤੇ ਇਸ ਦੀ ਪਲਾਸਟਿਕ ਕੁਆਲਿਟੀ ਵੀ ਬੇਹੱਦ ਘਟੀਆ ਸੀ, ਜੋ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਖੜਕਣ ਲੱਗ ਪਈ ਸੀ। ਇਹਦੀ ਲਾਈਟ ਦੇ ਵਿੱਚੋਂ, ਡਿਸਪਲੇ ਦੇ ਵਿੱਚੋਂ ਅਜੀਬ ਜਿਹੀਆਂ ਆਵਾਜ਼ਾਂ ਆਉਂਦੀਆਂ ਸੀ, ਜਦੋਂ ਕਿ ਸਕੂਟਰੀ ਇੰਨੀ ਜ਼ਿਆਦਾ ਸਾਫ਼ ਸੀ ਅਤੇ ਕਿਤੇ ਕੋਈ ਡਿੱਗੀ ਨਹੀਂ ਸੀ, ਬਿਲਕੁਲ ਇੱਕ ਹੱਥ ਚੱਲੀ ਗੱਡੀ, ਬਹੁਤ ਜ਼ਿਆਦਾ ਸਾਫ਼ ਸਕੂਟਰ ਸੀ। ਇਸ ਸਕੂਟਰ ਨੂੰ ਮੈਂ ਤਕਰੀਬਨ ਸੱਤ ਸਾਲ ਯੂਜ਼ ਕੀਤਾ।
ਹੀਰੋ ਇੰਡੀਆ ਦਾ ਇੱਕ ਬ੍ਰਾਂਡ ਹੈ ਜੋ ਕਿ ਹੋਰ ਚੀਜ਼ਾਂ ਤਾਂ ਬਹੁਤ ਜ਼ਿਆਦਾ ਵਧੀਆ ਬਣਾਉਂਦਾ, ਪਰ ਸਕੂਟਰ ਦੀ ਦੁਨੀਆ ਵਿੱਚ ਇਹ ਫੇਲ ਹੀ ਰਿਹਾ। ਜਿਵੇਂ ਕਿ ਇਹ ਢੱਕਣ ਸੀ ਇੱਕ ਟੈਂਕ ਦੇ ਉੱਤੇ ਲਾਉਣ ਵਾਲਾ, ਇਹ ਕਦੇ ਬੰਦ ਹੀ ਨਹੀਂ ਹੋਇਆ, ਇਹ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਸੀ। ਕਾਫੀ ਵਾਰੀ ਮੈਂ ਕੰਪਨੀ ਨੂੰ ਕੰਪਲੇਂਟ ਵੀ ਕੀਤੀ, ਪਰ ਉਹਨਾਂ ਦੇ ਵਾਰ-ਵਾਰ ਇਹਨੂੰ ਠੀਕ ਕਰਨ ਦੇ ਵਿੱਚ ਇਹ ਬਿਲਕੁਲ ਵੀ ਠੀਕ ਨਹੀਂ ਹੋਇਆ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਮੈਨੂੰ ਆਈ, ਇਹਨੂੰ ਸੇਲ ਕਰਨ ਵੇਲੇ ਆਈ। ਜਿੱਥੇ ਵੀ ਮੈਂ ਇਹਨੂੰ ਸੇਲ ਕਰਨ ਨੂੰ ਲੈ ਕੇ ਜਾਂਦਾ ਸੀ, ਇਹਨੂੰ ਬਿਲਕੁਲ ਨਕਾਰ ਦਿੰਦੇ ਸੀ, ਕਹਿੰਦੇ ਇਹ ਨਹੀਂ ਲੈਣੀ ਜੀ ਅਸੀਂ। ਜੇਕਰ ਕੋਈ ਲੈਂਦਾ ਸੀ ਤਾਂ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਰੁਪਈਆ ਇਹਦੀ ਕੀਮਤ ਲਗਾਉਂਦਾ ਸੀ। ਅਖੀਰ ਮੈਂ ਇਹ ਸੱਤ ਸਾਲ ਬਾਅਦ ਯੂਜ਼ ਕਰਕੇ, ਦੋ ਹਜ਼ਾਰ ਅਠਾਰਾਂ ਮਾਡਲ, ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਸਾਫ਼ ਸੀ, ਇਹ ਸਿਰਫ ਤੇ ਸਿਰਫ ਵਿਕਿਆ ਜੀ ਉੱਨੀ ਹਜ਼ਾਰ ਰੁਪਈਏ ਦਾ। ਇਹੀ ਜੇ ਕਿਤੇ ਐਕਟਿਵਾ ਹੁੰਦੀ, ਜਾਪਾਨ ਦਾ ਇੰਜਣ ਹੁੰਦਾ, ਤਾਂ ਇਹਨੇ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਵਿੱਚ ਸੇਲ ਹੋਣਾ ਸੀ। ਸੋ ਇਹ ਰਿਹਾ ਜੀ ਮੇਰਾ ਐਕਸਪੀਰੀਅੰਸ ਹੀਰੋ ਮੈਸਟਰੋ ਦੇ ਨਾਲ। ਕਦੇ ਵੀ ਫੀਚਰ ਦੇਖ ਕੇ ਗੱਡੀ ਕਦੇ ਵੀ ਨਾ ਲਓ ਜੀ ਤੁਸੀਂ। ਫੀਚਰ ਭਾਵੇਂ ਘੱਟ ਹੋਣ, ਕੋਈ ਚੱਕਰ ਨਹੀਂ, ਪਰ ਇੰਜਣ ਜ਼ਰੂਰ ਰਿਲਾਇਬਲ ਹੋਣਾ ਚਾਹੀਦਾ ਹੈ। ਚੀਜ਼ ਉਹੀ ਲੈਣੀ ਚਾਹੀਦੀ ਹੈ ਜਿਹੜੀ ਸੇਲ ਹੁੰਦੀ ਹੋਵੇ, ਜਿਹੜੀ ਬਾਜ਼ਾਰ ਦੇ ਵਿੱਚ ਵਿਕਦੀ ਹੋਵੇ ਤੇ ਇੱਕ ਪ੍ਰੈਕਟੀਕਲ ਵਹੀਕਲ ਹੋਵੇ। ਫੀਚਰ ਨੂੰ ਦੇਖ ਕੇ ਕਿਤੇ ਐਵੇਂ ਨਵੀਂ ਕੰਪਨੀ ਦੇ ਵਿੱਚ ਨਾ ਫਸ ਜਾਣਾ। ਮੇਰਾ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਮੈਂ ਆਪਦਾ ਐਕਸਪੀਰੀਅੰਸ ਦੱਸ ਸਕਾਂ ਕਿ ਮੇਰਾ ਬਹੁਤ ਜ਼ਿਆਦਾ ਮਾੜਾ ਐਕਸਪੀਰੀਅੰਸ ਰਿਹਾ, ਤਾਂ ਕਿ ਤੁਹਾਨੂੰ ਕੋਈ ਸੇਧ ਮਿਲ ਸਕੇ। ਜਦੋਂ ਵੀ ਤੁਸੀਂ ਕੋਈ ਸਕੂਟਰ ਲਓ ਤਾਂ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ। ਬਾਕੀ ਹਰ ਇੱਕ ਦੀ ਆਪਦੀ ਆਪਦੀ ਪਸੰਦ ਹੁੰਦੀ ਹੈ। ਸੋ ਮੇਰੇ ਹਿਸਾਬ ਨਾਲ ਫੀਚਰ ਘੱਟ ਹੋਣ ਕੋਈ ਚੱਕਰ ਨਹੀਂ, ਗੱਡੀ ਜ਼ਰੂਰ ਤੁਹਾਡੀ ਜਿਹੜੀ ਰਿਲਾਇਬਲ ਹੋਣ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।